ਇਹ ਜਦੋਂ ਸੰਤਾਲੀ ਦੀ ਵੰਡ ਹੋਈ ਹੈ, ਜਦੋਂ ਅ, ਸਾਡਾ ਇਹ ਪਿੰਡ ਜਿਹੜਾ ਮੁਸਲਮਾਨਾਂ ਦਾ ਸੀਗਾ, ਤੇ ਜਦੋਂ ਅਸੀਂ ਉਧਰੋਂ ਸਾਰੇ ਅਸੀਂ ਪਾਕਿਸਤਾਨ ਚੋਂ ਉ- ਉਜੜ ਕੇ ਆਏ ਹਾਂ ਇੱਥੇ। ਜਦੋਂ ਇੱਥੇ ਆਏ ਹਾਂ ਤੇ ਮਸੀਤ ਉਦੋਂ ਚਾਰ ਕੁ ਸਾਲ ਹੋ ਗਿਆ ਸੀ ਸੰਤਾਲੀ ਤੋਂ ਪਹਿਲਾਂ ਬਣੀ ਨੂੰ, ਨਵੀਂ ਮਸੀਤ ਬ- ਜਿਹੜੀ ਸੀ ਇਹ ਬਣੀ ਸੀ।
ਜੀ। ਦੂਜੀ ਗੱਲ ਦਾ ਧਿਆਨ ਕਰਿਓ ਜੇ, ਬਾਬਾ ਜੀ ਇਹ ਦੱਸ ਰਹੇ ਸੀ ਕਿ ਪੁਰਾਤਨ ਸਮੇਂ ਦੀ ਜਿਹੜੀ ਹੈ ਮਸਜਿਦ ਹੋਇਆ ਕਰਦੀ ਸੀ ਤੇ ਇਸ ਵਿੱਚ ਜਦੋਂ ਸੰਤਾਲੀ ਦੀ ਵੰਡ ਹੋਈ ਆ, ਉਸ ਤੋਂ ਬਾਅਦ ਚ ਇੱਥੇ ਗੁਰੂ ਮਹਾਰਾਜ ਜੀ ਪ੍ਰਕਾਸ਼ ਰਹੇ ਨੇ, ਇੱਥੇ ਹੀ ਗੁਰਬਾਣੀ ਪੜ੍ਹਦੇ ਰਹੇ।
ਹਾਂਜੀ। ਹਾਂਜੀ ਹਾਂਜੀ।
ਤੇ ਦੂਜੀ ਗੱਲ ਜਿਹੜੀ ਆ, ਦੇਖੋ ਕਿ ਸਮਾਂ ਅਸੀਂ ਕਹਿੰਦੇ ਐਡਵਾਂਸ ਹੋ ਗਏ ਆ, ਬੜੇ ਐਡਵਾਂਸ ਹੋ ਗਏ ਆ, ਬੜੀ ਟੈਕਨੋਲੋਜੀ ਆ ਗਈ ਆ, ਪਰ ਜੇ ਸਿਧਾਂਤਕ ਪੱਖ ਵੇਖ ਕੇ ਲਈਏ ਤੇ ਸ਼ਾਇਦ ਸਾਡਾ ਜਿਹੜਾ ਉਹ ਟੈਕਨੋਲੋਜੀ ਆ ਸਾਨੂੰ ਬਹੁਤੇ ਬੈਨੀਫਿਟ ਨਹੀਂ ਦਿੱਤੇ, ਸਾਨੂੰ ਨੁਕਸਾਨ ਉਲਟਾ ਦੇਣ ਡਈ ਆ, ਕਿਉਂਕਿ ਕਿਦੋਂ ਦੀਆਂ ਇਮਾਰਤ ਆ ਉਹ ਦੇਖੋ ਜੇ ਇਨ ਬਿਨ ਇਨ ਬਿਨ ਆ।
ਹਾਂਜੀ। ਜੀ। ਜੀ ਜੀ। ਹਾਂਜੀ।
ਕਈ ਨਵੇਂ ਲੈਂਟਰ ਜਿਹੜੇ ਆ ਦਸ ਦਿਨ ਪੰਦਰਾਂ ਦਿਨ ਲਗਾਤਾਰ ਮੀਂਹ ਪਿਆ ਤੇ ਚੋ ਪਏ ਆ, ਕਈਆਂ ਦੀਵਾਰਾਂ ਪਾੜ ਜਾਂਦੀਆਂ।
ਹਾਂਜੀ ਹਾਂਜੀ।
ਪਰ ਇਹਨਾਂ ਦੇਖੋ ਜਿਵੇਂ ਦੀ ਲੁੱਕ ਆ, ਜਿਵੇਂ ਦੀ ਬਣੀ ਆ, ਤਿਵੇਂ ਦੀ ਤਿਵੇਂ ਆ, ਕਿੰਨੇ ਸਾਲ ਹੋ ਗਏ ਤਕਰੀਬਨ।
ਡਾਟ ਵਾਲੀ ਛੱਤ
ਇਹ ਦੇਖੋ, ਇਹ ਜੀ ਇਹ ਜਿਹੜੀ ਟਾਇਲ ਹੈ, ਜਿਹੜੀ ਮੀਨਾਕਾਰੀ ਹੋਈ ਆ ਇਹ ਜਿਹੜੀ ਮੀਨਾਕਾਰੀ ਹੋਈ ਆ, ਇਹ ਉਦੋਂ ਦੀ ਹੈ ਜੀ, ਤੇ ਅੱਜ ਵੀ ਤਰੋ ਤਾਜ਼ਾ ਹੈ ਕਿ ਜਿੱਦਾਂ ਸ਼ਾਇਦ ਇਹਨੂੰ ਕੋਈ ਮਹੀਨਾ ਹੋਇਆ ਹੋਵੇ ਲੱਗੀ ਨੂੰ, ਪਰ ਉਦੋਂ ਦੀ ਆ ਇਹ ਘੱਟੋ ਆ, ਤੇ ਇਹਦੀ ਕੋਈ ਰਿਪੇਅਰ ਨਹੀਂ ਆ, ਦੱਸ ਰਹੇ ਨੇ ਕੋਈ ਰਿਪੇਅਰ ਨਹੀਂ ਆ।
ਹੂੰ ਹੂੰ। ਅੱਜ ਵੀ ਉਸ ਤਰ੍ਹਾਂ ਹੀ ਹੈ। ਹਾਲੇ। ਹਾਂਜੀ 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 ਹਾਂਜੀ
ਤੇ ਦੇਖੋ ਕਿਵੇਂ ਆ ਡਿਜ਼ਾਈਨਿੰਗ ਵੀ ਦੇਖੋ, ਅੱਜ ਅਸੀਂ ਕਹਿੰਦੇ ਵੀ ਅੱਜ ਇੰਜੀਨੀਅਰ ਅਸੀਂ ਇੰਨੇ ਵਾਲਾ ਇੰਜੀਨੀਅਰ ਬੁਲਾ ਲਿਆ, ਉਹਨੇ ਦਾ ਬੁਲਾ ਲਿਆ, ਪਰ ਆ ਡਿਜ਼ਾਈਨਿੰਗ ਦੇਖੋ, ਇਹ ਵੀ ਉੱਪਰੋਂ ਵੀ ਲੁੱਕ ਦੇਖੋ, ਮਤਲਬ ਕਿ ਉਦੋਂ ਸਮੇਂ ਦੀ, ਜੇ ਉਦੋਂ ਐਡਵਾਂਸ ਆ ਕਿ ਹੁਣ ਐਡਵਾਂਸ ਆ,
ਰੰਗ ਨਹੀਂ ਫੇਟ ਹੋਇਆ।
ਹਾਂਜੀ ਹਾਂਜੀ
ਇਹ ਇੱਥੇ ਜਿਹੜਾ ਉਹ ਆਨਸਰ ਸਾਡੇ ਲਈ ਬਣ ਜਾਂਦਾ ਹੈ ਕਿ ਅਸੀਂ ਉਦੋਂ ਐਡਵਾਂਸ ਆ ਕਿ ਜਾਂ ਹੁਣ ਐਡਵਾਂਸ ਆ, ਹਨਾ।
ਹਾਂਜੀ
ਪੇਂਟ ਵੀ ਵਧੀਆ ਹੁੰਦੀ ਲੱਥਾ ਦਾ।
ਪਰ ਉਦੋਂ ਸਾਡਾ ਭਾਈਚਾਰਕ ਸਾਂਝ ਵੀ ਜ਼ਿਆਦਾ ਸੀ ਤੇ ਜੋ ਮਟੀਰੀਅਲ 'ਚ ਵੀ ਦਮ ਸੀ ਤੇ ਜਿਹੜੇ ਮਕੈਨਿਕ ਸੀ ਚਾਹੇ ਜੋ ਵੀ ਇੰਜੀਨੀਅਰ ਵੀ, ਉਹਨਾਂ 'ਚ ਵੀ ਦਮ ਸੀ, ਹਨਾ।
ਹਾਂਜੀ ਹਾਂਜੀ। ਉਹਨਾਂ 'ਚ ਵੀ ਦਮ ਸੀ।
ਹੁਣ ਤੇ ਮਟੀਰੀਅਲ ਕਿੰਨਾ ਸਾਫ ਸੁਥਰਾ ਹੈ ਦੇਖੋ।
ਹਾਂਜੀ। ਹਾਂਜੀ।
ਅਜੇ ਸਲਾਮਤ ਹੈ।
ਇਹ ਇਹ ਪਿੰਡ ਹੈਗਾ ਜੀ ਮੂਲੋ ਵਾਲੀ, ਇਹ ਬਾਰਡਰ ਬਾਰਡਰ ਏਰੀਏ ਤੇ ਪੈਂਦਾ ਹੈ, ਡੇਰਾ ਬਾਬਾ ਨਾਨਕ ਦੇ ਬਿਲਕੁਲ ਕਰੀਬ ਆ।
ਪਿੰਡ ਦਾ ਨਾਂ ਮੂਲੋ ਵਾਲੀ, ਮੂਲੋ ਵਾਲੀ ਡੇਰਾ। ਹਾਂਜੀ ਹਾਂਜੀ।
ਹਾਂਜੀ, ਉਹ ਪਿੰਡ ਦੇ ਵਿੱਚ ਅਸੀਂ ਖੜੇ ਹਾਂ ਤੇ ਆਪ ਜੀ ਨਾਲ ਸਾਂਝ ਕਰ ਰਹੇ ਵੀ ਇਹ ਚੀਜ਼ਾਂ ਦੇਖੋ, ਮਤਲਬ ਕਿੰਨਾ ਸੱਤਰ ਸਾਲ ਹੋ ਗਏ ਨੇ ਤੇ ਅੱਜ ਵੀ ਤਰੋ ਤਾਜ਼ਾ ਹੈ। ਤੇ ਸਾਡੇ ਇੱਥੇ ਪੰਜ ਸਾਲ ਬਾਅਦ ਟਾਇਲ ਲੱਥੀ ਹੁੰਦੀ ਕਿ ਡੇਢ ਡੇਢ ਦੋ ਸਾਲ ਬਾਅਦ ਲੱਥ ਜਾਂਦੀਆਂ।
ਉਦੋਂ ਇਹ ਪਿਓਰ ਪਿੰਡ ਮੁਸਲਮਾਨਾਂ ਦਾ ਸੀਗਾ, ਇੱਕ ਘਰ ਛੱਡ ਕੇ ਸਿਰਫ।
ਅੱਛਾ ਜੀ, ਉਦੋਂ ਮੁਸਲਮਾਨਾਂ, ਠੀਕ ਜੀ
ਹਾਂਜੀ ਹਾਂਜੀ ਹਾਂਜੀ, ਇੱਕੋ ਹੀ ਘਰ ਸੀ ਇੱਥੇ ਜਿਹੜਾ
ਇਹ ਤੁਹਾਡੀ ਸੰਭਾਲ
ਜੀ।
ਵੱਡਾ ਹੈ।
ਤੋਂ ਪਹਿਲਾਂ ਨਹੀਂ ਹੋਣੀ ਆ
ਹਾਂਜੀ, ਸਾਡੀ ਸਮਾਜ ਤੋਂ ਪਹਿਲਾਂ ਦੀ, ਸਾਡਾ ਤਾਂ ਜਨਮ ਇੱਥੋਂ ਦਾ, ਸਾਡੇ ਬਾਪ ਦਾਦੇ ਜਿਹੜੇ ਉਹ ਪਾਕਿਸਤਾਨ ਚ ਆਏ।
ਮਤਲਬ ਇਹਨੂੰ ਗਿਣੀਏ ਤੇ ਪਝੱਤਰ ਤੋਂ ਲੈ ਕੇ ਅੱਸੀ ਸਾਲ ਹੋ ਚੁੱਕੇ ਆ,
ਉਹ ਉਹ ਮੈਂ ਸੱਤਰ ਸੱਤਰ ਅੱਸੀ ਸਾਲ ਦੇ ਸਮਥਿੰਗ
ਹਾਂਜੀ ਹਾਂਜੀ ਹਾਂਜੀ।
ਸੱਤਰ ਅੱਸੀ ਸਾਲ ਦੇ
ਹੋ ਗਿਆ
ਅਸੀਂ ਚਾਰ ਸਾਲ ਗਿਣਤੀ ਮਿੰਤੀ ਕਰਨੇ ਆ, ਉਦੋਂ ਕੀ ਪਤਾ ਪਹਿਲਾਂ ਦੀ।
ਕਰੀਬ ਕਰੀਬ ਮੰਨ ਲਓ। ਪਹਿਲਾਂ ਕਿੰਨੇ ਦੀ ਬਣੀ ਆ?
ਜੀ। ਉਹ ਆਪਾਂ ਤੋਂ ਸਮਥਿੰਗ ਹੀ ਆ ਨਾ
ਮਤਲਬ ਪਝੱਤਰ ਸਾਲ ਤੇ ਅਠੱਤਰ ਇਹਨਾਂ ਨੂੰ ਵੇਖਿਆ ਨੂੰ ਹੋ ਗਿਆ ਇਹਨਾਂ ਨੂੰ,
ਹਾਂਜੀ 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 ਹਾਂਜੀ
ਜੀ।
ਅੱਸੀ ਸਾਲ ਕਹਿ ਸਕਦੇ ਆਪਾਂ, ਵੇਖੇ ਹੋ ਸਕਦੇ ਆ, ਉਦੋਂ ਪਹਿਲਾਂ ਬਣੀ ਹੋਈ ਡਾਟ ਲੱਗੀ ਹੋਈ।
ਹਾਂਜੀ। ਉੱਤੇ ਫਿਰ ਡਾਟ ਡਾਟ ਲੱਗੀ ਹੋਈ ਆ ਇਹਦੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਸਹੀ।
ਅਜੇ ਜੇ ਤਾਂ ਕਿਤੇ ਮੇਨਟੇਨੈਂਸ ਹੁੰਦਾ ਤੇ ਮੇਰਾ ਖਿਆਲ ਵੀ ਭਾਵੇਂ ਇਹਨੂੰ ਦੋ ਸੌ ਸਾਲ ਲਾਏ ਹੁੰਦੇ।
ਬਹੁਤ ਬਹੁਤ ਧੰਨਵਾਦ ਜੀ ਆਪਦਾ। ਜੀ ਜੀ।
ਅੰਦਰ ਵੀ ਦੇਖੋ ਛੱਤਾਂ ਜੇ ਉਦਾਂ ਵੀ ਐ ਫਿੱਟ ਫਾਟ ਆ ਛੱਤਾਂ 'ਚ, ਮਤਲਬ ਸੱਤਰ ਅੱਸੀ ਸਾਲ ਹੋ ਜਾਣ ਤੇ ਛੱਤਾਂ ਅਜੇ ਵੀ ਜਿਹੜਾ ਉਹ ਦੇਖੋ ਪੁਰਾਣੀਆਂ ਛੱਤਾਂ ਹੈ।
ਗੜ ਲੱਗੀ।
ਹੂੰ।